ਕਿਸਾਨ ਜਥੇਬੰਦੀਆਂ ਦੇ ਵੱਲੋਂ ਅੱਜ ਮਰਨ ਵਰਤ ਖਤਮ ਕੀਤਾ ਜਾਵੇਗਾ। ਖਨੌਰੀ ਤੋਂ ਸਿੱਧੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ ਤੇ ਦੱਸ ਦਈਏ ਕਿ ਜੋ 121 ਕਿਸਾਨਾਂ ਨੇ ਡੱਲੇਵਾਲ ਦੇ ਹੱਕ ਦੇ ਵਿੱਚ ਮਰਨ ਵਰਤ ਰੱਖਿਆ ਸੀ, ਉਸ ਨੂੰ ਲੈ ਕੇ ਅੱਜ ਉਹ ਖਤਮ ਹੋਣ ਜਾ ਰਿਹਾ ਹੈ। ਕਿਸਾਨਾਂ ਦੀ ਕੱਲ ਵੱਡੀ ਮੀਟਿੰਗ ਹੋਈ ਤੇ ਜਿਸ ਦੇ ਵਿੱਚ 14 ਫਰਵਰੀ ਨੂੰ ਸੱਦਾ ਦੇ ਦਿੱਤਾ ਹੈ ਤੇ ਕੇਂਦਰ ਸਰਕਾਰ ਦੇ ਨਾਲ ਗੱਲਬਾਤ ਦੇ ਲਈ ਤਿਆਰ ਜਿਹੜੇ ਕਿ ਕਿਸਾਨ ਹੋ ਗਏ ਨੇ। ਉੱਥੇ ਹੀ ਮੈਡੀਕਲ ਟ੍ਰੀਟਮੈਂਟ ਦੇ ਲਈ ਡੱਲੇਵਾਲ ਸਾਹਿਬ ਦੇ ਵੱਲੋਂ ਹਾਂ ਕਰ ਦਿੱਤੀ ਗਈ ਹੈ। ਦੂਜੇ ਪਾਸੇ ਗੱਲ ਕਰੀਏ ਤਾਂ ਕਿਸਾਨ ਜੋ ਮਰਨ ਵਰਤ ਤੇ ਬੈਠੇ ਸੀ, 121 ਕਿਸਾਨਾਂ ਦੇ ਵੱਲੋਂ ਭੁੱਖ ਹੜਤਾਲ ਕੀਤੀ ਜਾ ਰਹੀ, ਉਹ ਅੱਜ ਖਤਮ ਕੀਤੀ ਜਾਵੇਗੀ ਤੇ ਜਿਸ ਦੇ ਵਿੱਚ ਜਿਹੜਾ ਕਿ ਲਗਾਤਾਰ ਹੁਣ ਉਹਨਾਂ ਨੂੰ ਲੈ ਕੇ ਚਰਚਾਵਾਂ ਜਿਹੜੀਆਂ ਕਿ ਹੋਣੀਆਂ ਸ਼ੁਰੂ ਹੋ ਗਈਆਂ ਨੇ। ਬੀਤੇ ਦਿਨਾਂ ਦੇ ਵਿੱਚ ਦੱਸ ਦਈਏ ਕਿ 13 ਫਰਵਰੀ ਤੋਂ ਲੈ ਕੇ ਧਰਨਾ ਜਾਰੀ ਹੈ ਤੇ ਉੱਥੇ ਹੀ ਕਿਸਾਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਜਦੋਂ ਤੱਕ ਸਾਡੀਆਂ ਮੰਗਾਂ ਪੂਰੀਆਂ ਨਹੀਂ ਹੋ ਜਾਂਦੀਆਂ, ਉਦੋਂ ਤੱਕ ਅਸੀਂ ਧਰਨਾ ਨਹੀਂ ਛੱਡਾਂਗੇ। ਐਮਐਸਪੀ ਦੀ ਕਾਨੂੰਨੀ ਗਰੰਟੀ ਨੂੰ ਲੈ ਕੇ ਮੰਗ ਕੀਤੀ ਜਾ ਰਹੀ ਹੈ ਤੇ ਆਪਣੇ ਹੱਕਾਂ ਨੂੰ ਲੈ ਕੇ ਲਗਾਤਾਰ ਦੋਨੇ ਪਾਸੇ ਧਰਨਾ ਜਾਰੀ ਹੈ। ਖਨੌਰੀ ਅਤੇ ਸ਼ੰਭੂ ਦੇ ਉੱਤੇ ਕਿਸਾਨ ਅੜੇ ਹੋਏ ਨੇ। ਡੱਲੇਵਾਲ ਸਾਹਿਬ ਦੇ ਵੱਲੋਂ ਵੀ ਮਰਨ ਵਰਤ ਜਿਹੜਾ ਕਿ ਹਜੇ ਜਾਰੀ ਹੈ ਤੇ ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਅੱਜ ਬੇਸ਼ੱਕ ਮੈਂ ਮੈਡੀਕਲ ਟ੍ਰੀਟਮੈਂਟ ਲੈ ਰਿਹਾ, ਪਰੰਤੂ ਜਦੋਂ ਤੱਕ ਕੇਂਦਰ ਸਰਕਾਰ ਗੱਲਬਾਤ ਕਰਕੇ ਆਪਣੀ ਜਿਹੜੀ ਕਿ ਮੰਗਾਂ ਨਹੀਂ ਮੰਨ ਲੈਂਦੀਆਂ ਸਾਡੀਆਂ, ਉਹਨੂੰ ਲੈ ਕੇ ਉਦੋਂ ਤੱਕ ਉਹ ਭੁੱਖ ਹੜਤਾਲ ਨਹੀਂ ਛੱਡਣਗੇ। ਉਹਨਾਂ ਦੇ ਹੱਕ ਦੇ ਵਿੱਚ ਦੱਸ ਦਈਏ ਕਿ 121 ਕਿਸਾਨਾਂ ਨੇ ਮਰਨ ਵਰਤ ਰੱਖਿਆ ਤੇ ਜਿਸ ਦੇ ਦੌਰਾਨ ਖਨੌਰੀ ਤੋਂ ਜਿਹੜਾ ਕਿ 121 ਕਿਸਾਨ ਭੁੱਖ ਹੜਤਾਲ ਦੇ ਉੱਤੇ ਬੈਠ ਗਏ ਤੇ ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਕੇਂਦਰ ਸਰਕਾਰ ਇੱਕ ਵਾਰ ਜ਼ਰੂਰ ਅਸੀਂ ਝੁਕਾ ਕੇ ਹਟਾਂਗੇ, ਜਾਂ ਤਾਂ ਸਾਡੀਆਂ ਲਾਸ਼ਾਂ ਜਾਣਗੀਆਂ ਜਾਂ ਫਿਰ ਸਾਡੀਆਂ ਮੰਗਾਂ ਮੰਨੀਆਂ ਜਾਣਗੀਆਂ। ਤੇ ਅੱਜ ਉਹ 101 ਕਿਸਾਨ ਜਿਹੜੇ ਕਿ ਖਨੌਰੀ ਬਾਰਡਰ ਦੇ ਉੱਤੇ ਭੁੱਖੇ ਬੈਠੇ ਸੀ, ਭੁੱਖ ਹੜਤਾਲ ਜਿਨ੍ਹਾਂ ਦੀ ਜਾਰੀ ਸੀ, ਉਹ ਅੱਜ ਖਤਮ ਹੋਣ ਜਾ ਰਹੀ ਹੈ ਤੇ ਕੁਝ ਸਮੇਂ ਦੇ ਵਿੱਚ ਹੀ ਜਿਹੜੀ ਕਿ ਉਹਨਾਂ ਦੇ ਮਰਨ ਵਰਤ ਨੂੰ ਲੈ ਕੇ ਜਿਹੜਾ ਕਿ ਵੱਡੀ ਅਹਿਮ ਕਾਨਫਰੰਸ ਹੋ ਸਕਦੀ ਹੈ ਤੇ ਜਿਸ ਤੋਂ ਬਾਅਦ ਅੱਜ 121 ਕਿਸਾਨਾਂ ਦੇ ਵੱਲੋਂ ਭੁੱਖ ਹੜਤਾਲ ਖਤਮ ਕੀਤੀ ਜਾਵੇਗੀ। ਤੇ ਦੱਸ ਦਈਏ ਕਿ ਜੋ 121 ਕਿਸਾਨਾਂ ਨੇ ਡੱਲੇਵਾਲ ਦੇ ਹੱਕ ਦੇ ਵਿੱਚ ਮਰਨ ਵਰਤ ਰੱਖਿਆ ਸੀ, ਉਸ ਨੂੰ ਲੈ ਕੇ ਅੱਜ ਉਹ ਖਤਮ ਹੋਣ ਜਾ ਰਿਹਾ ਹੈ। ਕਿਸਾਨਾਂ ਦੀ ਕੱਲ ਵੱਡੀ ਮੀਟਿੰਗ ਹੋਈ ਤੇ ਜਿਸ ਦੇ ਵਿੱਚ 14 ਫਰਵਰੀ ਨੂੰ ਸੱਦਾ ਦੇ ਦਿੱਤਾ ਹੈ ਤੇ ਕੇਂਦਰ ਸਰਕਾਰ ਦੇ ਨਾਲ ਗੱਲਬਾਤ ਦੇ ਲਈ ਤਿਆਰ ਜਿਹੜੇ ਕਿ ਕਿਸਾਨ ਹੋ ਗਏ ਨੇ। ਉੱਥੇ ਹੀ ਮੈਡੀਕਲ ਟ੍ਰੀਟਮੈਂਟ ਦੇ ਲਈ ਡੱਲੇਵਾਲ ਸਾਹਿਬ ਦੇ ਵੱਲੋਂ ਹਾਂ ਕਰ ਦਿੱਤੀ ਗਈ ਹੈ। ਦੂਜੇ ਪਾਸੇ ਗੱਲ ਕਰੀਏ ਤਾਂ ਕਿਸਾਨ ਜੋ ਮਰਨ ਵਰਤ ਤੇ ਬੈਠੇ ਸੀ, 121 ਕਿਸਾਨਾਂ ਦੇ ਵੱਲੋਂ ਭੁੱਖ ਹੜਤਾਲ ਕੀਤੀ ਜਾ ਰਹੀ, ਉਹ ਅੱਜ ਖਤਮ ਕੀਤੀ ਜਾਵੇਗੀ ਤੇ ਜਿਸ ਦੇ ਵਿੱਚ ਜਿਹੜਾ ਕਿ ਲਗਾਤਾਰ ਹੁਣ ਉਹਨਾਂ ਨੂੰ ਲੈ ਕੇ ਚਰਚਾਵਾਂ ਜਿਹੜੀਆਂ ਕਿ ਹੋਣੀਆਂ ਸ਼ੁਰੂ ਹੋ ਗਈਆਂ ਨੇ। ਬੀਤੇ ਦਿਨਾਂ ਦੇ ਵਿੱਚ ਦੱਸ ਦਈਏ ਕਿ 13 ਫਰਵਰੀ ਤੋਂ ਲੈ ਕੇ ਧਰਨਾ ਜਾਰੀ ਹੈ ਤੇ ਉੱਥੇ ਹੀ ਕਿਸਾਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਜਦੋਂ ਤੱਕ ਸਾਡੀਆਂ ਮੰਗਾਂ ਪੂਰੀਆਂ ਨਹੀਂ ਹੋ ਜਾਂਦੀਆਂ, ਉਦੋਂ ਤੱਕ ਅਸੀਂ ਧਰਨਾ ਨਹੀਂ ਛੱਡਾਂਗੇ। ਐਮਐਸਪੀ ਦੀ ਕਾਨੂੰਨੀ ਗਰੰਟੀ ਨੂੰ ਲੈ ਕੇ ਮੰਗ ਕੀਤੀ ਜਾ ਰਹੀ ਹੈ ਤੇ ਆਪਣੇ ਹੱਕਾਂ ਨੂੰ ਲੈ ਕੇ ਲਗਾਤਾਰ ਦੋਨੇ ਪਾਸੇ ਧਰਨਾ ਜਾਰੀ ਹੈ। ਖਨੌਰੀ ਅਤੇ ਸ਼ੰਭੂ ਦੇ ਉੱਤੇ ਕਿਸਾਨ ਅੜੇ ਹੋਏ ਨੇ। ਡੱਲੇਵਾਲ ਸਾਹਿਬ ਦੇ ਵੱਲੋਂ ਵੀ ਮਰਨ ਵਰਤ ਜਿਹੜਾ ਕਿ ਹਜੇ ਜਾਰੀ ਹੈ ਤੇ ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਅੱਜ ਬੇਸ਼ੱਕ ਮੈਂ ਮੈਡੀਕਲ ਟ੍ਰੀਟਮੈਂਟ ਲੈ ਰਿਹਾ, ਪਰੰਤੂ ਜਦੋਂ ਤੱਕ ਕੇਂਦਰ ਸਰਕਾਰ ਗੱਲਬਾਤ ਕਰਕੇ ਆਪਣੀ ਜਿਹੜੀ ਕਿ ਮੰਗਾਂ ਨਹੀਂ ਮੰਨ ਲੈਂਦੀਆਂ ਸਾਡੀਆਂ, ਉਹਨੂੰ ਲੈ ਕੇ ਉਦੋਂ ਤੱਕ ਉਹ ਭੁੱਖ ਹੜਤਾਲ ਨਹੀਂ ਛੱਡਣਗੇ। ਉਹਨਾਂ ਦੇ ਹੱਕ ਦੇ ਵਿੱਚ ਦੱਸ ਦਈਏ ਕਿ 121 ਕਿਸਾਨਾਂ ਨੇ ਮਰਨ ਵਰਤ ਰੱਖਿਆ ਤੇ ਜਿਸ ਦੇ ਦੌਰਾਨ ਖਨੌਰੀ ਤੋਂ ਜਿਹੜਾ ਕਿ 121 ਕਿਸਾਨ ਭੁੱਖ ਹੜਤਾਲ ਦੇ ਉੱਤੇ ਬੈਠ ਗਏ ਤੇ ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਕੇਂਦਰ ਸਰਕਾਰ ਇੱਕ ਵਾਰ ਜ਼ਰੂਰ ਅਸੀਂ ਝੁਕਾ ਕੇ ਹਟਾਂਗੇ, ਜਾਂ ਤਾਂ ਸਾਡੀਆਂ ਲਾਸ਼ਾਂ ਜਾਣਗੀਆਂ ਜਾਂ ਫਿਰ ਸਾਡੀਆਂ ਮੰਗਾਂ ਮੰਨੀਆਂ ਜਾਣਗੀਆਂ। ਤੇ ਅੱਜ ਉਹ 101 ਕਿਸਾਨ ਜਿਹੜੇ ਕਿ ਖਨੌਰੀ ਬਾਰਡਰ ਦੇ ਉੱਤੇ ਭੁੱਖੇ ਬੈਠੇ ਸੀ, ਭੁੱਖ ਹੜਤਾਲ ਜਿਨ੍ਹਾਂ ਦੀ ਜਾਰੀ ਸੀ, ਉਹ ਅੱਜ ਖਤਮ ਹੋਣ ਜਾ ਰਹੀ ਹੈ ਤੇ ਕੁਝ ਸਮੇਂ ਦੇ ਵਿੱਚ ਹੀ ਜਿਹੜੀ ਕਿ ਉਹਨਾਂ ਦੇ ਮਰਨ ਵਰਤ ਨੂੰ ਲੈ ਕੇ ਜਿਹੜਾ ਕਿ ਵੱਡੀ ਅਹਿਮ ਕਾਨਫਰੰਸ ਹੋ ਸਕਦੀ ਹੈ ਤੇ ਜਿਸ ਤੋਂ ਬਾਅਦ ਅੱਜ 121 ਕਿਸਾਨਾਂ ਦੇ ਵੱਲੋਂ ਭੁੱਖ ਹੜਤਾਲ ਖਤਮ ਕੀਤੀ ਜਾਵੇਗੀ।